ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ ਸਿੱਧੂ ਡੈਰੀ ਫਾਰਮ ਤੇ। ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਤੇ ਪੂਰੇ ਵੱਡੇ ਬੈੱਡ ਵਾਲੀ ਗਾਂ ਲੈ ਕੇ ਆਂਦੀ ਹੈ ਮਿੱਤਰੋ। ਗਾਂ ਦਾ ਕੱਦ ਕਾਠ ਚੈੱਕ ਕਰੋ, ਲੇਵਾ ਕੁਆਲਿਟੀ ਚੈੱਕ ਕਰੋ, ਦੁੱਧ ਦੀਆਂ ਛੱਲਾਂ ਭਰਾ ਦੂਗੀ। ਤੇ ਬਾਈ ਨੇ ਇਹਦਾ ਰੇਟ ਰੱਖਿਆ ਡੇਢ ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੇ ਬਾਈ ਨੇ ਨਾਲ ਆਪਾਂ ਨੂੰ ਵੀਡੀਓ ਭੇਜੀ ਹੈ, ਤਾਜੀ ਸੂਈ ਦੀ ਜੇਰ ਪਈ ਵੀ ਹੈ, ਆ ਮਗਰ ਬੱਚਾ ਇਹਦਾ, ਤੇ ਤੁਸੀਂ ਚੈੱਕ ਕਰ ਲਓ। ਬਾਕੀ ਜੇਰ ਪੈਂਦੀ ਦੀ ਸਾਰੀ ਵੀਡੀਓ ਨਾਲ ਪਾਉਣੇ ਆਪਾਂ। ਜੇ ਕਿਸੇ ਬਾਈ ਨੂੰ ਲੈਣੀ ਹੋਵੇ, ਬਾਈ ਨਾਲ ਕੰਟੈਕਟ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਐਡਰੈਸ ਆਪਾਂ ਫਿਰ ਦੱਸ ਦਿੰਦੇ ਹਾਂ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਪੈਂਤੀ ਚਾਲੀ ਲੀਟਰ ਪਲੱਸ ਵਾਲੀ ਗਾਂ ਗੀ। ਬਾਕੀ ਕੁਆਲਿਟੀ ਚੈੱਕ ਕਰੋ ਮਿੱਤਰੋ, ਸਰੀਰ ਪੱਖੋਂ ਚੰਗੇ ਢਾਂਚੇ ਦੀ ਆ, ਪਿੱਠ ਪੂੜਾ ਚੰਗਾ ਗਾ, ਬਾਕੀ ਗਾਂ ਤਸੱਲੀ ਵਾਲੀ ਆ।